90,000 ਪਾਕਿਸਤਾਨੀ ਫੌਜ ਦੇ ਬੰਦੇ ਜਿਹੜੀ ਇੰਡੀਅਨ ਆਰਮੀ ਨੇ ਕੈਪਚਰ ਕਰ ਲਏ, ਕੈਦੀ ਬਣਾ ਲਿਆ। 50,000 ਏਕੜ ਏਰੀਆ ਜਿਹੜਾ ਪਾਕਿਸਤਾਨ ਦਾ ਇੰਡੀਆ ਨੇ ਕੈਪਚਰ ਕਰ ਲਿਆ ਉਸ ਵਾਰ ਦੇ ਵਿੱਚ। ਸ਼ਿਮਲੇ ਦੇ ਵਿੱਚ ਜਿਹੜਾ ਕੈਪੀਟਲ ਹੈ ਹਿਮਾਚਲ ਦੀ, ਉੱਥੇ ਗੱਲਬਾਤ ਹੋਈ। ਉਸ ਗੱਲਬਾਤ ਦੇ ਵਿੱਚ ਜਿਹੜਾ ਭੁੱਟੋ ਸੀ ਉਸਨੇ ਬਹੁਤ ਜ਼ਬਰਦਸਤ ਟ੍ਰਿਕ ਖੇਲਿਆ, ਜਿਹਦੇ ਵਿੱਚ ਉਸਨੇ ਆਊਟਵਿਟ ਕਰਤਾ ਇੰਦਰਾ ਗਾਂਧੀ ਨੂੰ। ਉਸ ਦੇ ਨਾਲ ਉਸਦੀ ਬੇਨਜ਼ੀਰ ਭੁੱਟੋ ਜਿਹੜੀ ਉਹਦੀ ਬੇਟੀ ਵੀ ਆਈ ਵੀ ਸੀ ਸ਼ਿਮਲੇ ਦੇ ਵਿੱਚ। ਤਾਂ ਜਦੋਂ ਨੈਗੋਸੀਏਸ਼ਨਸ ਹੋ ਰਹੀਆਂ ਸੀ, ਭੁੱਟੋ ਨੇ ਸਟ੍ਰੈਸ ਦਿੱਤਾ ਜ਼ਿਆਦਾ ਤੋਂ ਜ਼ਿਆਦਾ ਵੀ ਸਾਨੂੰ ਏਰੀਆ ਵਾਪਸ ਕਰੋ। ਫੌਜ ਦੀ ਜਿਹੜੀ ਫੌਜੀ ਕੈਪਚਰ ਕੀਤੇ ਹੋਏ ਸੀ ਉਹਨਾਂ ਦੀ ਗੱਲ ਨਹੀਂ ਕੀਤੀ। ਉਸ ਨੇ ਨੰਬਰ ਪ੍ਰਾਇਓਰਟੀ ਦੇ ਉੱਤੇ ਇਹ ਕਿਹਾ ਵੀ ਜਿਹੜਾ ਤੁਸੀਂ ਏਰੀਆ ਸਾਡਾ ਕੈਪਚਰ ਕੀਤਾ ਉਹ ਸਾਨੂੰ ਵਾਪਸ ਕਰੋ। ਉਹਦੀ ਕਿਤਾਬ ਆ ਬੇਨਜ਼ੀਰ ਭੁੱਟੋ ਦੀ। ਉਸ ਦੇ ਵਿੱਚ ਉਸਨੇ ਆਪਣੇ ਬਾਪ ਨੂੰ ਪੁੱਛਿਆ ਵੀ ਤੁਸੀਂ ਇਹ ਕੀ ਕਰ ਰਹੇ ਹੋ, 90,000 ਆਪਣੇ ਫੌਜੀ ਇਹਨਾਂ ਕੋਲ, ਉਹਨਾਂ ਦੀ ਗੱਲ ਨਹੀਂ ਤੁਸੀਂ ਕਰਦੇ। ਉਹ ਕਹਿੰਦਾ ਤੂੰ ਨਹੀਂ ਇਹ ਗੱਲ ਸਮਝ ਸਕਦੀ, ਜਿਹੜਾ ਇਹ ਏਰੀਆ ਹੈ ਇਹ ਲੈਣਾ ਮੁਸ਼ਕਿਲ ਆ, ਉਦੋਂ 90,000 ਆਦਮੀ ਹੋਰ ਨਹੀਂ ਰੱਖ ਸਕਦੇ, ਉਹਨਾਂ ਨੂੰ ਕਿੱਥੋਂ ਰੋਟੀ ਪਾਣੀ ਉਹਨਾਂ ਦੀ ਦੇਖਭਾਲ ਕਰਨਗੇ, ਉਹ ਤਾਂ ਵਾਪਸ ਕਰਨਾ ਹੀ ਪਏਗਾ।
ਉਹ ਤਾਂ
So he played a very clever trick against Indira Gandhi. ਤਾਂ ਉਸ ਨੇ ਜ਼ਮੀਨ ਵੀ ਵਾਪਸ ਲੈ ਲਈ। ਅਲਟੀਮੇਟਲੀ ਜਿਹੜਾ ਇੰਡੀਆ ਸੀ ਉਹ 90,000 ਬੰਦੇ ਰੱਖਣਾ ਕਿਤੇ ਸੌਖੀ ਗੱਲ ਹੁੰਦੀ ਹੈ ਕੈਪਚਰ ਕਰਕੇ?
ਉਹ ਤਾਂ ਅਲਟੀਮੇਟਲੀ
ਉਹ ਤਾਂ ਅਲਟੀਮੇਟਲੀ ਛੱਡਣੇ ਪੈਣੇ ਸੀ।